ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜੱਸੀ, ਤੁਸੀਂ ਜਿਹੜਾ ਨਵਾਂ ਗਾਣਾ ਗਾਇਆ
ਜੀ ਭਾਈ ਸਾਹਿਬ।
ਪੰਜਾਬ ਦੇ ਹਿੱਤ ਵਿੱਚ ਕਿ ਗੁਰੂ ਸਾਹਿਬ ਦੀ ਮਹੱਤਤਾ ਦੇ ਸੰਬੰਧ ਵਿੱਚ, ਅੱਜ ਆਪਾਂ ਟ੍ਰੇਸੀ ਉਸ ਨੂੰ ਗਾਇਆ
ਜੀ। ਜੀ। ਹਾਂ।
ਨਗਰ ਕੀਰਤਨ ਵਿੱਚ, ਸੰਗਤ ਨੇ ਸੁਣਿਆ ਔਰ ਸੰਗਤ ਨੇ ਬੜਾ ਐਪਰੀਸ਼ੀਏਟ ਕੀਤਾ ਸਭ ਨੇ।
ਹਾਂਜੀ ਭਾਈ ਸਾਹਿਬ, ਪਸੰਦ ਕਰ ਰਹੇ ਲੋਕ।
ਹਾਂ, ਤੁਹਾਡਾ ਯਤਨ ਪਹਿਲਾਂ ਵੀ ਵਧੀਆ ਸੀਗਾ, ਇਹ ਯਤਨ ਉਸ ਤੋਂ ਵੀ ਵਧੀਆ।
ਜੀ, thank you.
ਇਹ ਅਟਲ ਸੱਚਾਈ ਹੈ ਵੀ ਇਹ ਗੁਰੂਆਂ ਦੀ ਧਰਤੀ ਹੈ ਤੇ ਗੁਰੂਆਂ ਦੀ ਧਰਤੀ ਦੇ ਹੀ ਨਾਂ ਤੇ ਹੀ ਵਸਦਾ ਪੰਜਾਬ।
ਬਸ, ਬਿਲਕੁਲ ਸਹੀ।
ਕਦੇ ਇੱਕ ਸੁਣਦੇ ਹੁੰਦੇ ਸੀਗੇ, ਗੀਤ ਸੁਣਦੇ ਹੁੰਦੇ ਸੀਗੇ, ਫੁੱਲਾਂ ਵਿੱਚੋਂ ਫੁੱਲ ਗੁਲਾਬ ਨਹੀਂ ਸਹੀ ਓ, ਦੇਸ਼ਾਂ ਵਿੱਚੋਂ ਦੇਸ਼
ਪੰਜਾਬ ਨਹੀਂ ਸਹੀ।
ਤੇ ਉਹ ਪੰਜਾਬ ਮੁੜ ਕੇ ਦੇਖਣਾ ਚਾਹੁੰਦੇ ਹਾਂ।
ਜੀ।
ਮੈਨੂੰ ਥੋੜ੍ਹਾ ਜਿਹਾ ਅੱਜ ਕੱਲ੍ਹ ਕੁਝ ਸੁਣ ਕੇ ਦੁੱਖ ਹੋ ਰਿਹਾ, ਜਿਹੜਾ ਉਹ 27 ਤਰੀਕ ਨੂੰ ਕੀ ਹੋ ਰਿਹਾ।
Gay pride ਜਿਹੜਾ।
Gay Pride ਕਹਿੰਦੇ ਨੇ।
ਹਾਂਜੀ, ਉਹ ਤੇ
ਪ੍ਰਾਈਡ ਦਾ ਮਤਲਬ ਕੀ ਹੁੰਦਾ?
ਪ੍ਰਾਈਡ ਵੈਸੇ ਤੇ ਮਾਣ ਵਾਲੀ ਗੱਲ ਹੁੰਦੀ ਹੈ, ਪਰ ਮੈਨੂੰ ਸਮਝ ਨਹੀਂ ਲੱਗੀ ਕਿ ਉਹ 'ਚ ਹੈ ਮਾਣ ਵਾਲੀ ਗੱਲ
ਕਿਹੜਾ ਮਾਣ ਹੈ? ਮੈਨੂੰ ਤਾਂ ਇੰਜ ਲੱਗਦਾ ਕਿ ਜਿਵੇਂ ਅਸੀਂ ਆਪਣੇ ਪੁਰਖਿਆਂ ਨੂੰ, ਜਿਨ੍ਹਾਂ ਨੇ ਸਾਡੀ ਸਭਿਅਤਾ ਕਾਇਮ ਕੀਤੀ ਸੀ, ਉਹਨਾਂ ਦੀ ਪਵਿੱਤਰ ਸੋਚ ਨੂੰ ਅਸੀਂ ਗੰਧਲਾ ਕਰ ਰਹੇ ਹਾਂ ਤੇ ਸ਼ਰਮਸਾਰ ਕਰ ਰਹੇ ਹਾਂ।
ਜੀ ਮੈਂ ਭਾਈ ਸਾਹਿਬ, ਮੈਨੂੰ ਇੱਕ ਪਤਾ ਕੀ, ਮੈਨੂੰ ਇਹ ਲੱਗਿਆ ਕਿ ਇਹ ਉਹ ਧਰਤੀ ਹੈ ਜਿੱਥੇ ਸੂਰਮੇ ਪੈਦਾ ਕੀਤੇ ਹੁੰਦੇ, ਪੈਦਾ ਕੀਤੇ ਜਾਂਦੇ ਐਕਚੁਅਲੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੈਸੀ ਕੈਸੀ ਟ੍ਰੇਨਿੰਗ, ਹੈ ਨਾ, ਕੈਸੇ ਕੈਸੇ ਲੋਕਾਂ ਨੂੰ, ਉਹਨਾਂ ਦਾ ਮਾਈਂਡ ਕਿੱਡਾ ਸਟਰੋਂਗ ਕਰਤਾ। ਇਹ ਮੈਂ ਹੁਣ ਹੋਲਾ ਮਹੱਲਾ ਤੇ ਗਿਆ ਸੀ, ਉਦਣ ਦੇਖ ਕੇ ਆਪਾਂ ਕਈ ਵਾਰੀ ਸੋਚਦੇ ਨੇ ਵੀ ਯਾਰ ਇਹ ਸਿਰਫ ਸਿੱਖਇਜ਼ਮ ਹੈ, ਪਰ ਮੈਨੂੰ ਤਾਂ ਲੱਗਦਾ ਹੋਲਾ ਮਹੱਲਾ ਸਾਰੀ ਦੁਨੀਆ ਨੂੰ ਦਿਖਾਉਣਾ ਚਾਹੀਦਾ ਵੀ ਸਾਡੇ ਸੂਰਮੇ ਕਿੱਦਾਂ ਦੇ ਆ, ਅਜੇ ਵੀ ਸਾਡੇ ਕੋਲ ਕਿੱਦਾਂ ਦੇ ਸੂਰਮੇ ਹੈਗੇ ਆ, ਜਿਹੜੇ ਛੋਟੇ ਛੋਟੇ ਬੱਚੇ ਭਾਈ ਸਾਹਿਬ, ਛੇ ਛੇ ਘੋੜਿਆਂ ਦੇ ਉੱਤੇ ਇੱਕ ਇੱਕ ਬੰਦਾ ਜਿਹੜਾ ਛੇ ਛੇ ਘੋੜਿਆਂ ਨੂੰ ਦੌੜਾ ਰਿਹਾ ਔਰ ਮਤਲਬ ਕਾਰਾਂ ਰੇਲਾਂ ਨਾਲ ਉਹਦਾ ਮੁਕਾਬਲਾ ਕਰ ਸਕਣ, ਹਨਾ। ਤੇ ਉਹ ਮਾਈਂਡ ਸਟਰੋਂਗ ਕਰਨ ਦੀ ਗੱਲ ਹੈ, ਬਾਡੀ ਤੇ ਸਟਰੋਂਗ।
ਸਾਡਾ ਜਿਹੜਾ ਪੰਜਾਬ ਹੈ, ਪੰਜਾਬ ਦੀ ਸਭਿਅਤਾ ਜਿਹੜੀ ਹੈ ਹਾਂ, ਕਿਰਦਾਰ ਹੈ ਸਾਡਾ, ਕਿਰਦਾਰ ਸੀਗਾ, ਹੈ ਨਾ ਜੀ।
ਤੇ ਪ੍ਰਾਈਡ ਤੇ ਇਹ ਹੈ।
ਹਾਂ, ਪ੍ਰਾਈਡ ਹੈ ਇਹ ਅਸਲ ਵਿੱਚ।
ਇਹ ਪ੍ਰਾਈਡ ਹੈ, ਸਾਡੀ ਗੁਰਬਾਣੀ ਪ੍ਰਾਈਡ ਹੈ।
ਹਾਂ।
ਸਾਡਾ ਸੱਭਿਆਚਾਰ, ਮੰਨ ਲਓ ਬਾਬਾ ਬੁੱਲ੍ਹੇ ਸ਼ਾਹ ਹੈ, ਮੰਨ ਲਓ ਹੀਰ ਹੈ, ਸ਼ਾਹ ਹੁਸੈਨ ਹੈ, ਹੈ ਨਾ, ਸੁਲਤਾਨ ਬਾਹੂ, ਸਪਿਰਚੁਅਲਿਜ਼ਮ ਦੀ ਅਗਰ ਗੱਲ ਕਰ
ਹਾਂ, ਵੱਡੇ ਲੋਕ ਹੋਏ ਆ ਯਾਰ ਉਹਨਾਂ ਦੇ।
ਮਾਈਂਡ ਦੀ ਆਜ਼ਾਦੀ ਦੀ ਗੱਲ ਕਰ ਲਓ ਤੁਸੀਂ, ਤੇ ਮੇਰੇ ਖਿਆਲ ਪ੍ਰਾਈਡ ਤੇ ਇਹ ਹੈ। ਤੇ ਇਹ ਪਤਾ ਨਹੀਂ ਇਹ ਕਿੱਧਰ ਤੁਰ ਪਏ, ਤੁਸੀਂ ਇਹਦੇ ਤੇ ਜ਼ਿਆਦਾ ਲੋਕਾਂ ਨੂੰ ਜ਼ਿਆਦਾ ਸਮਝਾ ਸਕਦੇ ਹੋ।
ਆਪਾਂ ਤੇ ہتھ جوڑ کے لوکاں نوں بینتی کر سکدے آں، اوہناں دے ماں باپ نوں بینتی کر سکدے آں، اپنے بچیاں نوں سمجھاؤ، کس راہ تے تر پئے۔ جی۔ ایہہ ساڈی سبھیتا نہیں اے، ایہہ ساڈا مان نہیں اے، ایہہ ساڈا اپمان ہو رہیا۔ جی۔ اور ساڈے وڈے وڈیریاں نوں ضرور شرم آئے گی جے کتے دیکھ رہے ہون۔ سو میں
سمت بخشن والی گل ای اے، سچے پادشاہ
آپاں تے ارداس کر سکدے، پر میں اک ضرور بینتی کراں گا۔ جی۔ کتے نہ کتے جیہڑیاں سرکاراں، اوہناں نوں پتا ہوندا ایہہ برائی اے۔
میں تے ایہنوں کلچر کرائم دا نام دینا۔
سچی مچی اس توں وڈا ہور کرائم کی ہو سکدا؟ ہاں جی۔ جیہڑی ساڈے بچیاں دی سوچ بدل دیوے۔
جداں آپاں بدمعاشی روکدے آں، بلاتکار روکدے آں، قتل روکدے آں، نشیاں نوں روکدے آں، تے مائنڈ جے پولیوٹ ہو رہے نیں، تے میرے خیال دے وچ اوہنوں وی روکنا چاہیدا۔
نشیاں نوں اسیں
اوہنوں ایداں دیاں چیزاں نوں آزادی نہیں۔ مطلب، مینوں گربھجن گل ہوناں دی اک گل بڑی ودھیا لگدی، اوہ کہندے وی اج کل بچے بڑا کہندے نیں وی اوپینین اے، میرا اوپینین اے، پر اوپینین دی تے جرنی ہوندی اے نا۔ تے اوہ کہندے وی بولن دی آزادی اے، بھونکن دی آزادی نہیں۔
بھونکن دی آزادی نہیں۔ صحیح اے، صحیح اے، صحیح اے۔
ہے نا، وی کجھ وی بولن دی آزادی نہیں۔
جسی، مینوں ہور وی اس گل دا دکھ لگیا۔ جی۔ بئی دھن گرو رام داس جی دا وسایا ہویا نگر سری امرتسر صاحب، اس دھرتی تے ایہو جیہے گناہ ہون، میں تاں گناہ ای مندا۔
جتھوں لوک کردار سکھن آؤندے۔
سکھن آؤندے آ۔
میوزیم دیکھدے آ، گربانی نوں متھا ٹیکدے آ، تے صرف ایہہ دیکھدے آ وی کداں دے لوک سی جیہڑے جلیانوالے باغ دے وچ جنہاں لوکاں نے شہیدیاں پائیاں، ہے نا؟
شہیدیاں پائیاں۔
کداں دے گرو صاحب، گرو ارجن دیو مہاراج جی دیکھ لو تسیں، ہیں۔
اور امرتسر دا ناں لیندے سار ای من نوں اک سکون ملدا اے یار، گرو رام داس دی ڈائریکشن ملدی اے، جیون جاچ ملدی اے۔
ڈائریکشن ملدی اے۔
اس دھرتی تے ایہو جیہا کم ہووے، ہور وی شرمسار اے۔
بہت، بہت۔
سو سموچے پنجاب دے لوکاں نوں میں بینتی کراں گا، ایہہ ٹھیک ہے، تہاڈے یتناں دا، کجھ گرسکھاں دی جیہڑی جاگدی ضمیر سی، اوہدے یتناں دے نال ایہہ رک گیا۔
ہاں، بہت اچھا ہویا ویسے کہ رک گیا۔ ہاں۔ اور مینوں لگدا ہر اک گل دے اتے بولنا چاہیدا، گندے گانیاں دے اتے بھائی صاحب، جداں کئی واری آپاں گل کردے آں۔
ہاں، جیہڑے سبھیتا نوں ساڈی نوں گندلا کردے آ کجھ۔
جیویں میں چلو تھوڑا جیہا ہور آؤٹ آف the topic جانا، جیویں ہن کیرتن دے وچ وی کجھ جیہڑے لوک سیگے، اوہ تھوڑے جیہے آؤٹ آف ٹریک چلے گئے سی۔
کجھ ہور پاسے نوں
اوہناں نوں لوکاں نے روکیا۔
ہاں، بالکل روکیا جی، روکیا۔
ایہہ اچھی گل اے، روکنا چاہیدا۔ ہاں جی۔
تے لوکاں نوں اس گل نوں، ایہہ ضروری نہیں وی میں بولاں تے جسی جی بولن تے لوک نہ بولن۔ ہر اک دا فرض بندا، جو برائی اے اوہنوں روکن دا آپاں سارے یتن کریے۔ سرکاراں یتن کرن، پرشاسن یتن کرے، لوک خود یتن کرن، کیونکہ آخر تے ایہناں گلیاں دے وچوں سب کجھ ہونا نا جی۔ اوہناں گلیاں نوں آپاں روکیے،
پنجاب توں لوکی کردار سکھن۔ ہاں۔ گرو گوبند سنگھ مہاراج جی نوں پڑھ کے لوک کردار سکھن، اپنے جیون نوں اک ڈائریکشن دین، اپنے مائنڈ نوں اک ڈائریکشن دین۔
ਸੋ ਪੰਜਾਬ ਦੇ ਲੋਕਾਂ ਦਾ ਅਚਾ ਕੱਦ ਸੀ, ਉੱਚਾ ਕਿਰਦਾਰ ਸੀਗਾ, ਅਸੀਂ ਉਹਨੂੰ ਬਰਕਰਾਰ ਕਰਨਾ, ਨਾ ਕਿ ਨਵੀਆਂ ਨਵੀਆਂ ਕੁਛ ਸਾਡੀਆਂ ਫਿਰ ਅਗਾਂਹ ਵਧੂ ਸੋਚ ਹੋਣੀ ਚਾਹੀਦੀ, ਪਰ ਇੰਨੇ ਵੀ ਨਹੀਂ ਅਸੀਂ ਅਗਾਂਹ ਵਧ ਜਾਈਏ ਕਿ ਅਸੀਂ ਪਿਛੋਕੜ ਵੀ ਭੁੱਲ ਜਾਈਏ, ਆਪਣੇ ਪੁਰਖਿਆਂ ਨੂੰ ਵੀ ਭੁੱਲ ਜਾਈਏ, ਆਪਣੀ ਸੱਭਿਅਤਾ ਨੂੰ ਵੀ ਭੁੱਲ ਜਾਈਏ। ਸੱਭਿਅਤਾ ਨਹੀਂ ਗੰਦਲ ਨਹੀਂ ਹੋਣੀ ਚਾਹੀਦੀ। ਸੋ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ।
ਗੁਰਾਂ ਦੇ ਨਾਂ।
ਇਸ ਗੱਲ ਨੂੰ ਸਾਨੂੰ ਹਰ ਵੇਲੇ ਯਾਦ ਰੱਖਣਾ ਚਾਹੀਦਾ। ਮੈਂ ਇੱਕ ਕੀਰਤਨੀਆ ਹੋਣ ਦੇ ਨਾਤੇ ਜੱਸੀ ਤੁਹਾਨੂੰ ਵੱਡਾ ਮੈਨੂੰ ਬਜ਼ੁਰਗ ਸਮਝ ਲਓ, ਤੁਹਾਡਾ ਮੈਂ ਭਰਾ, ਤੁਸੀਂ ਮੇਰੇ ਬੱਚਿਆਂ ਵਰਗੇ ਵੀ ਹੋ।
ਵੱਡੇ ਹੋ।
ਮੈਂ ਸ਼ਾਬਾਸ਼ ਦਿੰਦਾ ਵੀ ਤੁਸੀਂ ਇਹ ਯਤਨ ਕੀਤਾ ਔਰ ਤੁਹਾਡੇ ਇਹ ਯਤਨ ਨੂੰ ਸਫਲਤਾ ਮਿਲੇਗੀ, ਲੋਕ ਪਿਆਰ ਕਰ ਰਹੇ ਤੁਹਾਨੂੰ।
Thank you.
ਠੀਕ ਹੈ ਜੱਸੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।